ਜੇ ਬੰਦਾ ਕਿਤੇ ਇੱਕ ਅੱਧੇ ਮੁੱਦੇ ਤੇ ਕੌਮ ਦੇ ਖਿਲਾਫ ਬੋਲੇ ਤਾਂ ਕੋਈ ਮੰਨ ਸਕਦਾ ਵਾ ਕਿ ਹੋ ਸਕਦਾ ਇਹ ਸਹੀ ਹੋਵੇ, ਕਿਤੇ ਇਹਦੇ ਤਰਕ ਸਹੀ ਹੋਣ, ਕਿਤੇ ਇਹਦੀ ਸੋਚ ਸਹੀ ਹੋਵੇ। ਪਰ ਜਦੋਂ ਹਰ ਜਗ੍ਹਾ, ਹਰ ਸਮੇਂ, ਹਰ ਮੁੱਦੇ ਤੇ ਕੌਮ ਦੇ ਖਿਲਾਫ ਬੰਦਾ ਭੁਗਤਦਾ ਆ, ਤਾਂ ਫਿਰ ਇਹ ਸਮਝ ਆਉਂਦਾ ਵਾ ਕਿ ਨਹੀਂ, ਇਹ ਬੰਦਾ ਹੀ ਖਰਾਬ ਹੈ, ਇਹ ਬੰਦਾ ਹੀ ਗਲਤ ਹੈ, ਇਹਦੇ ਤਰਕ ਹੀ ਗਲਤ ਹੈ, ਇਹਦੀ ਸੋਚ ਹੀ ਗਲਤ ਹੈ। ਇਹ ਇਸ ਨੂੰ ਬੂਟਾ ਕਹਿੰਦੇ ਆ ਔਰ ਕਈ ਲੋਕ ਇਹਨੂੰ ਬੂਟਾ ਗੋਲਕ ਚੋਰ ਵੀ ਕਹਿੰਦੇ ਆ। ਇਹ ਹਮੇਸ਼ਾ ਹੀ ਹਰ ਮੁੱਦੇ ਤੇ, ਹਰ ਇੱਕ ਚੀਜ਼ ਤੇ ਕੌਮ ਦੇ ਖਿਲਾਫ ਭੁਗਤਿਆ ਔਰ ਭੁਗਤ ਰਿਹਾ ਵਾ। ਗੱਲ ਕੋਈ ਵੀ ਹੋਵੇ, ਇਹ ਹਮੇਸ਼ਾ ਐਂਟੀ ਹੀ ਰਹਿੰਦਾ, ਕੰਗਣਾ ਦੀ ਤਰ੍ਹਾਂ ਹੀ ਹੈ ਵੀ, ਜਾਂ ਨੇਕੀ ਕਹਿ ਲਓ, ਦੂਜਾ ਬਣਨ ਦੀ ਕੋਸ਼ਿਸ਼ ਕਰ ਰਿਹਾ ਏ। ਇਹਦਾ ਹਰ ਇੱਕ ਮੁੱਦੇ ਤੇ ਇਹ ਖਿਲਾਫ ਭੁਗਤਿਆ। ਹੁਣ ਬੀਬੀ ਰਜਨੀ ਤੇ ਫਿਲਮ ਆਈ ਆ, ਅਸੀਂ ਫਿਲਮ ਦੀ ਸਪੋਰਟ ਤਾਂ ਨਹੀਂ ਕਰਦੇ, ਚਲੋ ਫਿਲਮ ਬਣਾਉਣ ਵਾਲਿਆਂ ਨੇ ਕੀ ਸੋਚਿਆ, ਨਹੀਂ ਸੋਚਿਆ, ਪਰ ਇਹ ਗੱਲ ਹੁਣ ਬੀਬੀ ਰਜਨੀ ਤੇ ਕਰ ਰਿਹਾ। ਕਹਿੰਦਾ ਕਿ ਬੀਬੀ ਰਜਨੀ ਨੇ ਆਪਣਾ ਘਰ ਵਾਲਾ ਮਾਰ ਕੇ ਤੇ ਆਪਣੇ ਪਹਿਲੇ ਪ੍ਰੇਮੀ ਦੇ ਨਾਲ ਵਿਆਹ ਕਰਾ ਲਿਆ ਸੀ। ਇਹ ਸਾਰੀ ਝੂਠੀ ਘੜੀ ਗਈ ਸਟੋਰੀ ਆ, ਇਹ ਸੱਚ ਨਹੀਂ ਹੈ, ਇਹ ਤਾਂ ਆਹ ਸਟੋਰੀ ਆ। ਚਲੋ ਮੰਨ ਲਿਆ ਕਿ ਉਹਨਾਂ ਨੇ ਤਾਂ ਝੂਠੀ ਘੜੀ ਸੀ, ਪਰ ਤੂੰ ਇਹ ਸੱਚੀ ਕਿੱਥੋਂ ਪੜ੍ਹੀ ਸੀ, ਇਹ ਤਾਂ ਦੱਸ ਦੇ। ਤੂੰ ਇਹ ਸੱਚੀ ਸਟੋਰੀ ਕਿੱਥੋਂ ਲਿਆਂਦੀ, ਜਿਹੜੀ ਕਿ ਕਿਸੇ ਵੀ ਬੁੱਕ ਦੇ ਵਿੱਚ, ਕਿਸੇ ਵੀ ਇਤਿਹਾਸਕ ਦਸਤਾਵੇਜ਼ ਦੇ ਵਿੱਚ, ਕਿਸੇ ਵੀ ਸੀਨੇ ਦੇ ਵਿੱਚ ਦਰਜ ਨਹੀਂ ਹੈ, ਸੀਨੇ ਬਸੀਨੇ ਵੀ ਨਹੀਂ ਆਈ ਹੈ। ਤੂੰ ਅੰਦਰ ਬੈਠ ਕੇ ਆਪਣੇ ਰੂਮ ਦੇ ਵਿੱਚ ਤੇ ਆਪੇ ਹੀ ਨਵੀਂ ਸਟੋਰੀ ਘੜ ਲੈਨਾ ਵਾ। ਤੂੰ ਦੱਸ ਦੇ ਓਏ ਬੂਟਿਆ, ਇਹ ਕਿੱਥੋਂ ਗੰਦ ਪੜ੍ਹ ਲੈਨਾ ਵਾ? ਤੂੰ ਹਰ ਜਗ੍ਹਾ ਖਿਲਾਫ ਜਾਨਾ ਵਾ ਸਾਰਿਆਂ ਦੇ, ਕੌਮ ਦੇ, ਪਰ ਤੈਨੂੰ ਸ਼ਰਮ ਭੋਰਾ ਨਹੀਂ ਆਉਂਦੀ ਕਿ ਤੂੰ ਕਹਿਣਾ ਕੀ ਆ? ਕਿਤੇ ਤਾਂ ਆਪਣੇ ਆਪ ਤੇ ਸਟੈਂਡ ਤੇ ਰਹਿ।